ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਉਸ ਦੇ ਵਿੱਚ ਨਗਰ ਨਿਵਾਸੀਆਂ ਨੂੰ ਅਪੀਲ ਹੈ ਕਿ ਕੋਈ ਵੀ ਨਸ਼ਾ ਵੇਚਣ ਦਾ ਕੰਮ ਨਾ ਕਰੇ। ਜੇ ਕੋਈ ਕਰ ਰਿਹਾ ਹੈ ਤਾਂ ਪੁਲਿਸ ਥਾਣੇ ਨੂੰ ਜਾਂ ਪਿੰਡ ਦੀ ਪੰਚਾਇਤ ਨੂੰ ਇਤਲਾਹ ਕਰੇ, ਉਸ ਦਾ ਨਾਂ ਗੁਪਤ ਰੱਖਿਆ ਜਾਵੇਗਾ। ਜੇ ਕੋਈ ਨਸ਼ਾ ਭਾਈ ਪੀ ਰਿਹਾ ਹੈ, ਉਸ ਦੇ ਵਾਸਤੇ ਵੀ ਅਪੀਲ ਹੈ ਕਿ ਉਹ ਵੀ ਪੰਚਾਇਤ ਨਾਲ ਜਾਂ ਥਾਣੇ ਨਾਲ ਸੰਪਰਕ ਕਰਕੇ ਸਰਕਾਰ ਵੱਲੋਂ ਚਲਾਈ ਮੁਹਿੰਮ, ਜੋ ਸਰਕਾਰੀ ਭਾਈ ਨਸ਼ਾ ਸੈਂਟਰ ਹਨ, ਉਹਨਾਂ ਦੇ ਵਿੱਚ ਫ੍ਰੀ ਖਰਚੇ ਤੇ ਰੱਖਿਆ ਜਾਵੇਗਾ ਅਤੇ ਉਸ ਦਾ ਨਸ਼ਾ ਛਡਾਇਆ ਜਾਵੇਗਾ। ਸੋ ਇਹ ਆਪਣੀ ਜੋ ਸਰਕਾਰ ਹੈ ਭਗਵੰਤ ਮਾਨ ਦੀ, ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਹੈ। ਵੱਧ ਤੋਂ ਵੱਧ ਸੰਗਤਾਂ ਜੋ ਨਸ਼ਾ ਕਰਦੀਆਂ ਨੇ ਇਸ ਦਾ ਲਾਭ ਉਠਾਉਣ, ਜੋ ਨਸ਼ਾ ਵੇਚਦਾ ਹੈ ਉਸ ਦਾ ਭਾਈ ਇਤਲਾਹ ਦੇਣ। ਨਗਰ ਵਾਸੀਆਂ ਨੂੰ ਇੱਕ ਹੋਰ ਅਪੀਲ ਹੈ ਕਿ ਕੋਈ ਵੀ ਕਿਸੇ ਕਿਸਮ ਦਾ ਜੋ ਨਸ਼ੇ ਵਿਰੁੱਧ ਫੜਿਆ ਗਿਆ ਹੈ, ਉਸ ਦੀ ਜ਼ਮਾਨਤ ਕਰਾਉਣ ਦੀ ਖੇਚਲ ਨਾ ਕਰਨ, ਤਾਂ ਕਿ ਭਾਈ ਉਹਦਾ ਸਹਿਯੋਗ ਦੇਣਾ ਹੁੰਦਾ ਹੈ। ਤੁਸੀਂ ਨਸ਼ਾ ਵਿਰੁੱਧ ਸਹਿਯੋਗ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।